Indian Army, Indian Army, आगे बढ़ो! ਪਾਕਿਸਤਾਨ ਮੁਰਦਾਬਾਦ!
ਜਿੰਦਾਬਾਦ, ਜਿੰਦਾਬਾਦ! ਮੇਰਾ ਦੇਸ਼ ਜਿੰਦਾਬਾਦ!
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਤਸਵੀਰਾਂ ਨਾਲ ਦੀ ਸਕਰੀਨ ਤੇ ਤੁਹਾਨੂੰ ਦਿਖਾ ਰਿਹਾ। ਇਹ ਤਸਵੀਰਾਂ ਜਿਹੜੀਆਂ ਹੈਗੀਆਂ ਪਠਾਨਕੋਟ ਤੋਂ ਹੈਗੀਆਂ। ਦੱਸ ਦਈਏ ਕਿ ਪਿਛਲੇ ਦਿਨੀ ਜਿਹੜਾ ਪਹਿਲਗਾਮ ਦੇ ਵਿੱਚ ਇੱਕ ਆਤੰਕੀ ਹਮਲਾ ਹੋਇਆ ਸੀਗਾ, ਉਸ ਤੋਂ ਬਾਅਦ ਭਾਰਤ ਪਾਕ ਦੇ ਵਿੱਚ ਜਿਹੜਾ ਕਾਫੀ ਜਿਹੜਾ ਤਣਾਅ ਜਿਹੜਾ ਵਧਿਆ ਹੋਇਆ ਸੀਗਾ, ਜਿਸ ਦੇ ਵਿੱਚ ਭਾਰਤ ਵੱਲੋਂ ਜਿਹੜਾ, ਭਾਰਤੀ ਸੈਨਾਵਾਂ ਵੱਲੋਂ ਜਿਹੜਾ ਮੂੰਹ ਤੋੜ ਜਿਹੜਾ ਪਾਕਿਸਤਾਨ ਨੂੰ ਜਵਾਬ ਦਿੱਤਾ ਗਿਆ ਸੀਗਾ, ਜਿਸ ਦੇ ਵਿੱਚ ਇਸ ਦਾ ਨਾਂ ਜਿਹੜਾ ਆਪਰੇਸ਼ਨ ਸਿੰਦੂਰ ਰੱਖਿਆ ਗਿਆ ਸੀਗਾ। ਦੱਸ ਦਈਏ ਉਸੇ ਨੂੰ ਦੇਖਦੇ ਹੋਏ ਜਿਹੜਾ ਹੀਰਾ ਮਸਜਿਦ ਹੈਗੀ ਆ ਪਠਾਨਕੋਟ, ਉੱਥੋਂ ਮੁਸਲਿਮ ਭਾਈਚਾਰੇ ਵੱਲੋਂ ਜਿਹੜੀ ਹੈ ਤਿਰੰਗਾ ਯਾਤਰਾ ਕੱਢੀ ਗਈ ਹੈ। ਇਹ ਤਿਰੰਗਾ ਯਾਤਰਾ ਜਿਹੜੀ ਹੈ ਹੀਰਾ ਮਸਜਿਦ ਤੋਂ ਸ਼ੁਰੂ ਹੁੰਦੇ ਹੋਏ ਅਲੱਗ-ਅਲੱਗ ਬਾਜ਼ਾਰਾਂ ਤੋਂ ਗੁਜ਼ਰਦੀ ਹੋਈ ਜਿਹੜੀ ਸੰਪੰਨ ਹੋਈ ਸੀ ਤੇ ਇੱਥੇ ਹੀ ਇਹਨਾਂ ਵੱਲੋਂ ਕੈਂਡਲ ਮਾਰਚ ਜਿਹੜਾ ਉਹ ਵੀ ਕੱਢਿਆ ਗਿਆ ਸੀਗਾ। ਕਿਤੇ ਨਾ ਕਿਤੇ ਕਹਿ ਸਕਦੇ ਹਾਂ ਜਿਹੜਾ ਸਾਡੇ ਆਤੰਕੀ ਹਮਲਾ ਹੋਇਆ ਸੀਗਾ, ਜਿਹੜੇ ਸ਼ਹੀਦ ਹੋਏ ਸੀਗੇ, ਉਹਨਾਂ ਨੂੰ ਨਮਨ ਵੀ ਕੀਤਾ ਗਿਆ। ਇਹ ਜਿਹੜੀ ਰਹਿਨੁਮਾਈ ਜਿਹੜੀ ਸੀਗੀ ਤਿਰੰਗਾ ਯਾਤਰਾ ਦੀ, ਮੁਹੰਮਦ ਸਫੀ ਚੇਚੀ ਜਿਹੜੇ ਹੈਗੇ ਆ, ਮੁਸਲਿਮ ਭਾਈਚਾਰੇ ਦੇ ਨੇਤਾ ਹੈਗੇ ਆ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਕੱਢੀ ਗਈ ਹੈ। ਤਸਵੀਰਾਂ ਨਾਲ ਦੀ ਸਕਰੀਨ ਤੇ ਲਗਾਤਾਰ ਤੁਹਾਨੂੰ ਦਿਖਾ ਰਿਹਾ ਕਿਵੇਂ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ ਤੇ ਕਿਵੇਂ ਦੇਸ਼ ਭਗਤੀ ਦਾ ਜਿਹੜਾ ਹੈ ਨਾਅਰਾ ਲਗਾਇਆ ਜਾ ਰਿਹਾ। ਗੱਲਬਾਤ ਸੁਣਾਉਂਦੇ ਹਾਂ ਇਹਨਾਂ ਨਾਲ ਕੀਤੀ ਹੋਈ, ਕੀ ਮਕਸਦ ਸੀਗਾ ਤੇ ਕੀ ਇਹਨਾਂ ਦਾ ਸੰਦੇਸ਼ ਹੈਗਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਅੱਜ ਦੇ ਪ੍ਰੋਗਰਾਮ ਬਾਰੇ ਜਾਣਕਾਰੀ।
ਅਸਲਾਮ ਅਲੈਕੁਮ, ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਅਸੀਂ ਤਿਰੰਗਾ ਯਾਤਰਾ ਇੱਥੋਂ ਹੀਰਾ ਮਸਜਿਦ ਤੋਂ ਕੱਢ ਰਹੇ ਹਾਂ। ਇਹ ਤਿਰੰਗਾ ਯਾਤਰਾ ਉਸ ਵਾਸਤੇ ਹੈ, ਜਿਹੜਾ ਸਾਡਾ ਸੰਦੂਰ ਆਪਰੇਸ਼ਨ ਹੋਇਆ ਹੈ, ਉਹ ਜਿਹੜੀਆਂ ਸਾਡੀਆਂ ਭੈਣਾਂ ਨੇ, ਉਹਨਾਂ ਨੇ ਜਾ ਕੇ ਜਿਹੜਾ ਉਗਰਵਾਦੀ ਅੱਡਿਆਂ ਨੂੰ ਤਬਾਹ ਕੀਤਾ ਹੈ, ਉਸ ਖੁਸ਼ੀ ਦੇ ਵਿੱਚ ਅਸੀਂ ਇਹ ਤਿਰੰਗਾ ਯਾਤਰਾ ਕੱਢ ਰਹੇ ਹਾਂ। ਔਰ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਮਿਲ ਕੇ ਸ਼ਹਿਰ ਵਿੱਚੋਂ ਅਸੀਂ ਇੱਥੋਂ ਹੀਰਾ ਮਸਜਿਦ ਤੋਂ ਲੈ ਕੇ ਤੇ ਗਾਂਧੀ ਚੌਂਕ, ਬਾਗਮਤੀ ਚੌਂਕ ਤੱਕ, ਉੱਥੋਂ ਮੁੜ ਕੇ ਡਾਕਖਾਨਾ ਚੌਂਕ ਤੱਕ ਖਤਮ ਕਰਾਂਗੇ ਔਰ ਅਗਰਬੱਤੀਆਂ ਜਲਾ ਕੇ ਇਸ ਨੂੰ ਖਤਮ ਕਰਾਂਗੇ। ਔਰ ਇਸੇ ਖੁਸ਼ੀ ਦੇ ਵਿੱਚ ਅਸੀਂ ਇਹ ਤਿਰੰਗਾ ਯਾਤਰਾ ਨਿਕਾਲ ਰਹੇ ਹਾਂ। ਔਰ ਅਸੀਂ ਆਪਣੇ ਦੇਸ਼ ਦੀ ਖੁਸ਼ਹਾਲੀ ਵਾਸਤੇ, ਹਿੰਦੋਸਤਾਨ ਦੀ ਖੁਸ਼ਹਾਲੀ ਵਾਸਤੇ, ਸਾਡਾ ਭਾਈਚਾਰਾ ਕਾਇਮ ਰਹੇ, ਸਾਡਾ ਹਿੰਦੂ ਮੁਸਲਿਮ ਏਕਤਾ ਬਣਿਆ ਰਹੇ, ਉਸ ਵਾਸਤੇ ਤਿਰੰਗਾ ਯਾਤਰਾ ਕੱਢ ਰਹੇ ਹਾਂ। ਨਮਸਕਾਰ।
ਚਲੋ, ਕੀ ਪ੍ਰੋਗਰਾਮ ਕੀਤਾ ਜਾ ਰਿਹਾ ਹੈ?
आज का जो प्रोग्राम है, ये तिरंगा यात्रा के नाम से रखा गया है। ये ऑपरेशन सिंदूर की खुशी में है कि जो हमने और हमारे जवानों ने जो ऑपरेशन सिंदूर किया है, हमारी भारत सरकार और तमाम जितने हमारे सैनिक हैं, उन्होंने जी सबके सहयोग से अंजाम दिया गया है। तो हमें बड़ी खुशी है, हमें अपनी सेनाओं पर मान है कि उन्होंने हमारे दुश्मन मुल्क को उसके घर में जाकर ऐसा सबक सिखाया है कि वो अपनी नस्लों तक उसको याद रखेगा। तो हम अपने जवानों को बड़ी ही मुबारकबाद देते हैं कि वो सरहदों के ऊपर हमारे मुल्क की और हमारी हिफाजत करते हैं। और जितने लोग इसके अंदर हमारे मुल्क के शहीद हुए हैं, हम उनको अपनी तरफ से श्रद्धांजलि अर्पित करते हैं। रब उनकी आत्मा को शांति दे और उनके परिवारों को सब्र दे।
सारे जहां से अच्छा हिंदुस्तान हमारा, हम हैं बुलबुलें इसकी, ये गुलिस्तां हमारा। मजहब नहीं सिखाता आपस में बैर रखना, हिंदी है हम, हिंदुस्तान वतन हमारा। ਸਭ ਤੋਂ ਪਹਿਲਾਂ ਮੈਂ ਅੱਜ ਮੁਬਾਰਕਬਾਦ ਦੇਣਾ ਚਾਹੁੰਦਾ ਭਾਰਤ ਦੀ ਸੈਨਾ ਨੂੰ, ਤਮਾਮ ਸੁਰੱਖਿਆ ਏਜੰਸੀਆਂ ਨੂੰ ਤੇ ਸਾਡੀਆਂ ਬਹੁਤ ਹੀ ਸਤਿਕਾਰਯੋਗ ਜਨਰਲ ਸੋਫੀਆ ਕੁਰੈਸ਼ੀ ਤੇ ਅਨੁਪਮਾ ਸਿੰਘ ਜੀ, ਔਰ ਜੋ ਆਪਰੇਸ਼ਨ ਕਰਕੇ ਪਾਕਿਸਤਾਨ ਨੂੰ ਸਬਕ ਸਿਖਾਇਆ ਜੋ ਚਾਹੁੰਦਾ ਸੀ। ਸੋ ਅਸੀਂ ਇੱਥੇ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਦੇਸ਼ ਤੇ ਕੋਈ ਔਕੜ ਆਵੇ, ਕੋਈ ਔਖਾ ਸਮਾਂ ਆਵੇ, ਤਾਂ ਦੇਸ਼ ਦੀ 140 ਕਰੋੜ ਦੀ ਜਿਹੜੀ ਆਬਾਦੀ ਹੈਗੀ ਹੈ, ਉਹ ਇਕਜੁੱਟ, ਇੱਕ ਮੁੱਠ ਔਰ ਇੱਕ ਆਵਾਜ਼ ਦੇ ਵਿੱਚ ਅਸੀਂ ਦੇਸ਼ ਦੇ ਨਾਲ ਔਰ ਦੇਸ਼ ਪੂਰਾ ਖੜਾ ਹੈ। ਅੱਜ ਦੁਨੀਆ ਦੇ ਦੇਸ਼ਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਹਿੰਦੁਸਤਾਨ ਇੱਕ ਇਹੋ ਜਿਹੀ ਤਾਕਤ ਹੈ ਕਿ ਜੇ ਕੋਈ ਸਾਡੇ ਵੱਲ ਜ਼ਬਾਨ ਚਲਾਏਗਾ ਤੇ ਅਸੀਂ ਜ਼ਬਾਨ ਖਿੱਚਣੀ ਜਾਣਦੇ ਹਾਂ, ਜੇ ਸਾਡੇ ਵੱਲ ਕੋਈ ਉਂਗਲੀ ਉਠਾਏਗਾ ਤੇ ਅਸੀਂ ਉਹਦੀ ਉਂਗਲੀ ਲਾਹੁਣਾ ਜਾਣਦੇ ਹਾਂ, ਤੇ ਜੇ ਕੋਈ ਕਦਮ ਬੜ੍ਹਾਏਗਾ ਤੇ ਅਸੀਂ ਉਹਦਾ ਕਦਮ ਲਾਹੁਣਾ ਜਾਣਦੇ ਹਾਂ। ਅੱਜ ਹਿੰਦੁਸਤਾਨ ਇਕਜੁੱਟ ਔਰ ਇੱਕ ਮੁੱਠ ਹੈ ਇਸ ਚੀਜ਼ ਦੇ ਉੱਤੇ, ਔਰ ਅਸੀਂ ਭਾਰਤ ਦੀ ਸੈਨਾ ਨੂੰ, ਹਿੰਦੁਸਤਾਨ ਦੀਆਂ ਤਮਾਮ ਸੁਰੱਖਿਆ ਏਜੰਸੀਆਂ ਨੂੰ ਇਸ ਚੀਜ਼ ਦੀ ਮੁਬਾਰਕਬਾਦ ਦਿੰਦੇ ਹਾਂ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਜੋ ਸਾਡੀ ਆਨ ਬਾਨ ਸ਼ਾਨ ਹਿੰਦੁਸਤਾਨ ਦੀ ਆਰਮੀ ਹੈ, ਉਹ ਅੱਜ ਸਾਡੇ ਸਰਹੱਦਾਂ ਤੇ ਬੈਠ ਕੇ ਜੋ ਸਾਡੀ ਸੁਰੱਖਿਆ ਕਰਦੀ ਹੈ, ਜਿਨ੍ਹਾਂ ਦੀ ਬਦੌਲਤ ਅਸੀਂ ਸੁੱਖ ਚੈਨ ਦੀ ਨੀਂਦ ਸੌਂਦੇ ਹਾਂ, ਆਪਣੇ ਬੱਚਿਆਂ 'ਚ ਆਪਣੇ ਕਾਰੋਬਾਰ ਕਰਨੇ ਆਂ, ਤੇ ਦੇਸ਼ ਦਾ ਬੱਚਾ ਬੱਚਾ, ਇੱਕ ਇੱਕ ਨਾਗਰਿਕ ਜਿਹੜਾ ਉਹ ਦੇਸ਼ ਦੀ ਸੈਨਾ ਦੇ ਨਾਲ ਪੂਰਾ ਦੇਸ਼ ਖੜਾ ਹੈ। ਅਗਰ ਕੱਲ੍ਹ ਨੂੰ ਜ਼ਰੂਰਤ ਪੈਂਦੀ ਹੈ ਆਉਣ ਵਾਲੇ ਸਮੇਂ 'ਚ, ਤਾਂ ਦੇਸ਼ ਦਾ ਮੁਸਲਮਾਨ ਕਦਮ ਦੇ ਕਦਮ ਨਾਲ ਮਿਲਾ ਕੇ ਖੜਾ। ਇਹ ਗੁੱਜਰ ਬਰਾਦਰੀ ਹੈ, ਇਹ ਦੁੱਧ ਦਾ ਕੰਮ ਕਰਦੀ ਹੈ। ਅਸੀਂ ਇੱਕ ਗੱਲ ਕਹਿਣਾ ਚਾਹੁੰਦੇ ਹਾਂ ਪਾਕਿਸਤਾਨ ਨੂੰ ਕਿ ਫਿਰ ਉਹੀ ਗੱਲ ਹੋਣੀ ਹੈ ਕਿ दूध मांगोगे तो खीर देंगे, अगर कश्मीर मांगोगे तो फिर चीर देंगे।